ਹਾਂਜੀ। ਅੱਛਾ ਮਿੱਤਰੋ, ਮੈਂ ਨਾ ਇੱਕ 2-3 ਦਿਨ ਹੋ ਗਏ ਆਪਾਂ ਵੀਡੀਓ ਪਾਈ ਸੀਗੀ ਹਸਪੀਟਲ ਵਾਲੀ, ਜਿਹੜੀ ਇੱਕ ਬੁੜੀ ਨੂੰ ਅਟੈਕ ਆਇਆ ਸੀ, ਤੇ ਉਹ ਟਿਕਟੋਕ ਤੇ ਵੀਡੀਓ ਪਾਈ ਸੀ। ਬਹੁਤ ਭਰਾਵਾਂ ਦਾ ਬਈ ਕਮੈਂਟ ਆਏ ਬਈ ਬਹੁਤ ਬੁਰਾ ਹਾਲ ਆ। ਤੇ ਤੁਹਾਨੂੰ ਮੈਂ ਇੱਕ ਅੱਜ ਦੀ ਗੱਲ ਦੱਸਦਾ ਤਾਜ਼ੀ। ਮੈਨੂੰ ਇੱਕ ਕਾਲ ਆਈ, ਇੱਕ ਭੈਣ ਪ੍ਰੈਗਨੈਂਟ ਸੀਗੀ ਤੇ ਇਹ ਸਰੀ ਦੀ ਗੱਲ ਆ, BC ਦੀ। ਉੱਥੇ ਕੋਈ ਮੈਮੋਰੀਅਲ ਕੁਛ ਇੱਦਾਂ ਨੇਮ ਦਾ ਜਿਹੜਾ ਹਸਪੀਟਲ ਆ, ਤੇ ਉਹ ਕਹਿੰਦੀ ਮੈਂ ਬਹੁਤ ਜ਼ਿਆਦਾ ਸੁਣਿਆ ਸੀ ਉਹਦੇ ਬਾਰੇ ਵੀ ਉਹਦਾ ਬਹੁਤ ਹੀ ਜ਼ਿਆਦਾ ਸਿਸਟਮ ਖਰਾਬ ਆ, ਬਹੁਤ ਜ਼ਿਆਦਾ ਬੁਰਾ ਹਾਲ ਆ ਉਸ ਹਸਪੀਟਲ ਦਾ, ਵੀ ਜਿਹੜੀਆਂ ਉੱਥੇ ਨਰਸਾਂ ਕੰਮ ਕਰਦੀਆਂ ਬਹੁਤ ਜ਼ਿਆਦਾ ਐਟੀਟਿਊਡ ਆ ਉਹਨਾਂ ਦੇ ਵਿੱਚ, ਕੋਈ ਗੱਲ ਨਹੀਂ ਸੁਣਦੀ ਗੀ, ਤੇ ਨਾ ਹੀ ਕਹਿੰਦੇ ਉਹਨਾਂ ਨੂੰ ਕੁਛ ਆਉਂਦਾ, ਵੀ ਮੈਂ ਖੁਦ ਵੀ ਨਰਸ ਹਾਂ, ਤੇ ਨਾ ਹੀ ਉਹਨਾਂ ਨੂੰ ਕੁਛ ਪਤਾ। ਜੇ ਉਹਨਾਂ ਨੂੰ ਕੁਛ ਪੁੱਛ ਲਈਏ ਤਾਂ ਅੱਗੋਂ ਬਈ ਕਹਿੰਦੀਆਂ "I don't know", ਬਈ ਸਾਨੂੰ ਕੁਛ ਨਹੀਂ ਪਤਾ, ਅੱਗੋਂ ਰਿਸਪੌਂਸ ਨਹੀਂ ਦਿੰਦੀਆਂ, ਵੀ ਬਹੁਤ ਜ਼ਿਆਦਾ ਆਕੜ ਰੱਖਦੀਆਂ ਹੈਗੀਆਂ। ਤੇ ਅੱਛਾ ਵੀ ਉਹ ਪ੍ਰੈਗਨੈਂਟ ਸੀ ਤੇ ਉਹਦਾ ਨਵੰਬਰ ਦੇ ਵਿੱਚ ਬੱਚਾ ਹੋਇਆ, ਉਹਦੇ ਬੱਚਾ ਹੋਇਆ, ਤੇ ਉਹ ਕਹਿੰਦੀ ਵੀ ਜਦੋਂ ਬੱਚਾ ਹੋਣ ਤੋਂ ਅਗਲੇ ਦਿਨ ਮੈਂ ਉਹਨਾਂ ਨੂੰ ਕਿਹਾ ਵੀ ਜਿਹੜਾ ਬੇਬੀ ਆ ਉਹਨੂੰ ਬਾਥ ਦੇ ਦਿਓ ਵੀ, ਤੇ ਕਹਿੰਦੀ ਬਈ ਮੈਂ ਉਹਨਾਂ ਨੂੰ ਵੀ ਦੋ ਤਿੰਨ ਵਾਰੀ, ਤਿੰਨ ਚਾਰ ਵਾਰੀ ਕਿਹਾ ਤੇ ਮਿੰਨਤਾਂ ਕੀਤੀਆਂ, ਪਰ ਉਹਨਾਂ ਨੇ ਗੱਲ ਨਹੀਂ ਸੁਣੀ। ਹਾਲਾਂਕਿ ਉਹਨਾਂ ਦੀ ਉਹ ਜੌਬ ਆ, ਹਸਪੀਟਲ ਵਾਲੀ ਜਿਹੜੀ ਨਰਸ ਆ ਉਹਨਾਂ ਦੀ ਜੌਬ ਹੁੰਦੀ ਹੈ ਇਹ। ਕਹਿੰਦੀ ਮੈਂ ਖੁਦ ਨਰਸ ਆ। ਤੇ ਚਲੋ ਕਹਿੰਦੀ ਬਈ ਮੇਰੇ 18 ਟਾਂਕੇ ਲੱਗੇ ਹੋਏ ਆ। ਕਹਿੰਦੀ ਮੈਂ ਖੁਦ ਆਪਦਾ ਬੱਚਾ ਨਵ੍ਹਾਇਆ, ਉਹਦੇ ਖੁਦ ਡਾਇਪਰ ਜਿਹੜੇ ਉਹ ਚੇਂਜ ਕੀਤੇ ਮੈਂ। ਫੇਰ ਕਹਿੰਦੀ ਚਲੋ ਅਗਲੇ ਦਿਨ ਮੈਨੂੰ ਛੁੱਟੀ ਮਿਲ ਗਈ ਤੇ ਮੈਂ ਘਰੇ ਆ ਗਈ। ਮੇਰੇ ਕੋਈ ਇਨਫੈਕਸ਼ਨ ਵਗੈਰਾ ਹੋ ਗਈ, ਕੋਈ ਪ੍ਰੋਬਲਮ ਆ ਗਈ, ਅੱਖਾਂ ਉੱਖਾਂ ਲਾਲ ਹੋ ਗਈਆਂ, ਜਿਹੜੀ ਥੱਲੜੀ ਬਾਡੀ ਸੀ ਉਹ ਕੰਮ ਨਹੀਂ ਕਰ ਰਹੀ ਸੀਗੀ, ਬਹੁਤ ਜ਼ਿਆਦਾ ਬੁਰਾ ਹਾਲ ਸੀ ਕਹਿੰਦੀ ਮੇਰਾ, ਵੀ ਕੁਛ ਸਮਝ ਨਾ ਆਵੇ ਮੈਨੂੰ। ਤੇ ਉਹਨਾਂ ਨੇ ਚਲੋ ਐਂਬੂਲੈਂਸ ਨੂੰ ਕਾਲ ਕੀਤੀ, ਉਹ ਹਸਪੀਟਲ ਲੈ ਕੇ ਗਏ। ਕਹਿੰਦੀ ਮੇਰੇ 18 ਟਾਂਕੇ ਲੱਗੇ ਆ, 8.5 ਘੰਟੇ ਮੈਨੂੰ ਕੁਰਸੀ ਤੇ ਬਿਠਾਈ ਰੱਖਿਆ, ਤੇ ਹਾਲਾਂਕਿ ਮੈਂ ਬਹੁਤ ਜ਼ਿਆਦਾ ਤਕਲੀਫ ਦੇ ਵਿੱਚ ਸੀ। ਤੇ ਉਹ ਕਹਿੰਦੀ ਵੀ ਮੈਨੂੰ ਕੁਛ ਦੇ ਦਿਓ, ਕੁਛ ਪੈਣ ਨੂੰ ਉੱਦਾਂ ਹੀ ਦੇ ਦਿਓ ਕੋਈ, ਮੈਂ ਕਿਤੇ ਪੈ ਜਾਂ, ਲੰਮੀ ਪੈ ਜਾਂ, ਕੋਈ ਕੁਰਸੀਆਂ ਇਹੋ ਜਿਹੀਆਂ ਹੋਣ ਜਿੱਥੇ ਮੈਂ ਲੰਮੀ ਪੈ ਜਾਂ, ਪਰ ਨਹੀਂ, ਇੰਨਾ ਕੁ ਜ਼ਿਆਦਾ ਤੰਗ ਕੀਤਾ। ਹਾਲਾਂਕਿ ਬੈੱਡ ਵੀ ਖਾਲੀ ਸੀਗੇ ਹਸਪੀਟਲ ਦੇ ਵਿੱਚ, ਸਾਨੂੰ ਕਹਿੰਦੇ ਵੀ ਬੈੱਡ ਹੀ ਹੈ ਨਹੀਂ ਗੇ, ਤੁਹਾਨੂੰ ਬੈੱਡ ਕਿੱਥੋਂ ਦੇ ਦਈਏ ਅਸੀਂ, ਵੀ ਇੰਨਾ ਜ਼ਿਆਦਾ ਖੱਜਲ ਕੀਤਾ। ਫਿਰ ਚਲੋ ਉਹਨੂੰ ਉੱਥੇ ਕਹਿੰਦੀ ਇੱਕ ਹੀ ਗੋਲੀ ਹੈ ਇਹਨਾਂ ਕੋਲੇ, ਸਾਰੇ ਕੈਨੇਡਾ ਕੋਲੇ ਉਹੀ ਦਵਾਈ ਦੇਈ ਜਾਂਦੇ ਆ। ਕਹਿੰਦੀ ਮੈਂ ਚਲੋ ਫੇਰ 2 ਦਿਨ ਰੱਖਿਆ ਉੱਥੇ, ਮੈਨੂੰ ਫੇਰ ਵਾਪਸ ਆ ਗਈ, ਮੈਂ ਫੇਰ ਉੱਦਾਂ ਦੀ ਉੱਦਾਂ, ਫੇਰ ਹਸਪੀਟਲ ਲੈ ਗਏ 2 ਦਿਨਾਂ ਬਾਅਦ। ਤੇ ਕੋਈ ਜਰਮਨ ਦਾ ਡਾਕਟਰ ਸੀ, ਜੋ ਤਿੰਨ ਵਾਰੀ ਇੱਦਾਂ ਹੀ ਹੋਇਆ। ਕਹਿੰਦੀ ਜਦੋਂ ਜਰਮਨ ਦਾ ਡਾਕਟਰ ਸੀ, ਡਾਕਟਰ ਇਕੱਠੇ ਹੋਏ ਉੱਥੇ, ਐਂਬੂਲੈਂਸ ਵਾਲੇ ਚੰਗੇ ਸੀ ਡਾਕਟਰ, ਜਿਹੜੀ ਹੁੰਦੀਆਂ ਕੁੜੀਆਂ, ਉਹਨਾਂ ਨੇ ਕਿਹਾ ਵੀ ਤੁਸੀਂ ਇੰਨਾ ਤਿੰਨ ਵਾਰੀ ਪਰੇਸ਼ਾਨੀ ਆ ਗਈ ਇਹਨਾਂ ਨੂੰ, ਵੀ ਤੁਸੀਂ ਦੇਖੋ ਧਿਆਨ ਨਾਲ ਕੀ ਪ੍ਰੋਬਲਮ ਆ। ਚਲੋ ਜਿਹੜੀ ਪ੍ਰੋਬਲਮ ਸੀ ਉਹਨਾਂ ਨੇ ਬਹਿ ਕੇ ਡਿਸਕਸ ਕੀਤੀ ਤੇ ਫੇਰ ਉਹ ਜਾ ਕੇ ਅੱਜ ਜਨਵਰੀ ਚੱਲ।
ਅੱਛਾ, ਤੇ ਤੁਸੀਂ ਵੇਖ ਲਓ ਵੀ ਇਹ ਜਨਵਰੀ ਚੱਲ ਪਈ, ਨਵੰਬਰ ਦੀ ਗੱਲ ਆ ਇਹ। ਤੇ ਉਹ ਕਹਿੰਦੇ ਵੀ ਇੰਨਾ ਕੁ ਜ਼ਿਆਦਾ ਖੱਜਲ ਕੀਤਾ, ਸੱਚੀ ਕੁਛ ਨਹੀਂ ਆਉਂਦਾ ਇਹਨਾਂ ਨੂੰ। ਤੇ ਬਈ ਇੰਨੀ ਜ਼ਿਆਦਾ ਪਰੇਸ਼ਾਨ ਸੀ ਵੀ ਮੈਨੂੰ ਪਹਿਲਾਂ ਵੀ ਕਿਹਾ ਸੀ ਵੀ ਉਹ ਹਸਪੀਟਲ ਨਾ ਜਾਈਂ, ਕਿਤੇ ਹੋਰ ਕਰਵਾ ਲਈ। ਅਖੀਰ ਇੰਨੀ ਤੰਗੀ ਦੇ ਵਿੱਚ ਸੀ ਕੁੜੀ ਉਹ, ਵੀ ਉਹ ਕਹਿੰਦੀ ਮੇਰਾ ਬੇਬੀ ਇੰਨਾ ਕੁ ਜ਼ਿਆਦਾ ਖੱਜਲ ਹੋਇਆ, 2 ਮਹੀਨੇ ਹੋ ਗਏ, ਕਹਿੰਦੀ ਮੈਂ 2 ਦਿਨ ਘਰੇ ਆਉਂਦੀ ਹਾਂ, ਫੇਰ ਕੋਈ ਪ੍ਰੋਬਲਮ ਆ ਜਾਂਦੀ ਹੈ, ਫੇਰ ਮੈਨੂੰ ਉੱਥੇ ਜਾਣਾ ਪੈਂਦਾ 4 ਦਿਨ, ਉਹ ਗੱਲ ਨਹੀਂ ਸੁਣਦੀਆਂ ਅੱਗੋਂ। ਅਖੀਰ ਅੱਕ ਕੇ ਉਹਨੇ ਇਹ ਗੱਲ ਕਹੀ ਵੀ ਚਲੋ ਅਗਲੇ ਤੋਂ ਕਹਿਣ ਨੂੰ ਜੀ ਨਹੀਂ ਕਰਦਾ, ਕਹਿੰਦੀ ਵੀ ਜਵਾਕ ਜੰਮਣਾ ਤਾਂ ਇੰਡੀਆ ਜਾ ਵੜੋ, ਪੈਸੇ ਲੱਗ ਜਾਣਗੇ ਨਾ, ਹੋਰ ਤਾਂ ਨਹੀਂ ਨਾ ਕੋਈ ਪੈਸੇ ਲੱਗਦਾ ਉੱਥੇ, ਹੋਰ ਤਾਂ ਕੋਈ ਇੱਥੇ ਫ੍ਰੀ ਆ ਬਸ। ਤੇ ਵੀ ਤੁਹਾਡੀ ਕੇਅਰ ਬਹੁਤ ਕਰਦੇ ਹੋ, ਜੇ ਪੈਸੇ ਲੱਗਦੇ ਆ ਤਾਂ ਤੁਹਾਡੇ ਬੱਚੇ ਦੀ ਬਹੁਤ ਕੇਅਰ ਕਰਦੇ। ਵੀ ਉਹਨੇ ਦੱਸਿਆ ਵੀ ਇੰਨੀ ਜ਼ਿਆਦਾ ਖੱਜਲ ਕੀਤਾ ਮੈਨੂੰ ਹਸਪੀਟਲ ਵਾਲਿਆਂ ਨੇ। ਤੇ ਆਪਾਂ ਨੂੰ ਵੀ ਭਰਾਵਾਂ ਦੇ ਬਹੁਤ ਜਣਿਆਂ ਦੇ ਮੈਸੇਜ ਆਏ ਸੀ, ਆਪਣੀ ਟਿਕਟੋਕ ਤੇ ਵੀ ਕਮੈਂਟ ਆਏ ਵੀ ਵਾਕਈ ਬਹੁਤ ਜ਼ਿਆਦਾ ਪ੍ਰੋਬਲਮ ਆ, ਬਹੁਤ ਜ਼ਿਆਦਾ ਤੰਗ ਕਰ ਰਹੇ ਆ, ਹਸਪੀਟਲ ਸਿਸਟਮ ਜਮਾਂ ਹੀ ਠੱਪ ਆ। ਤੇ ਅੱਜ ਦੀ ਸਟੋਰੀ ਆ, ਮੈਂ ਚੱਲ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਾਂ ਵੀ ਵਾਕਈ ਯਾਰ ਬਹੁਤ ਵੱਡੀ ਪ੍ਰੋਬਲਮ ਆ ਇਹ। ਜਿਨ੍ਹਾਂ ਨੂੰ ਹਸਪੀਟਲ ਦੇ ਵਿੱਚ ਤੰਗੀ ਆਈ ਆ ਉਹਨਾਂ ਨੂੰ ਹੀ ਪਤਾ। ਬਾਕੀ ਚਲੋ ਜਿਹੜੇ ਬਾਹਲੇ ਭਗਤ ਹੁੰਦੇ ਵੱਡੇ, ਤੁਹਾਨੂੰ ਪਤਾ ਉਹਨਾਂ ਨੂੰ ਤਾਂ ਫਿਰ ਪ੍ਰੋਬਲਮ ਆਉਂਦੀ ਵੀ ਤੁਸੀਂ ਸਾਡੇ ਦੇਸ਼ ਨੂੰ ਭੰਡਦੇ ਆ। ਭੰਡਦੇ ਨਹੀਂ ਕੋਈ ਵੀ ਦੇਸ਼ ਨਾਲ, ਸਾਨੂੰ ਇਹਨੇ ਰੋਟੀ ਦਿੱਤੀ ਆ, ਪਰ ਜਿਹੜੀ ਚੀਜ਼ ਮਾੜੀ ਆ ਮਾੜੀ ਉਹਨੂੰ ਕਹਿਣ, ਆਪਾਂ ਆਪਦੀ ਕੰਟਰੀ ਨੂੰ ਮਾੜਾ ਕਹਿੰਦੇ ਜਿੱਥੇ ਜੰਮੇ ਪਲੇ ਆ। ਜਿਹੜੀਆਂ ਚੀਜ਼ਾਂ ਪੰਜਾਬ 'ਚ ਕਮੀਆਂ ਆਪਾਂ ਕਹੀ ਦਿੰਦੇ ਵੀ ਆਹ ਚੀਜ਼ ਮਾੜੀ ਆ, ਪਰ ਆਹ ਚੀਜ਼ ਇੱਥੇ ਬਹੁਤ ਮਾੜੀ ਆ ਯਾਰ, ਜਿਹੜੀ ਆਪਾਂ ਸਿਸਟਮ ਕਰਕੇ ਆਏ ਸੀ ਵੀ ਹੈਲਥ ਕਰਕੇ। ਤੇ ਅੱਜ ਦੀ ਇਹ ਨਿਊਜ਼ ਆ ਜਿਹੜੀ ਤੁਹਾਨੂੰ ਮੈਂ ਦੱਸੀ ਆ।